ਇਸ ਵੀਰ ਨੂੰ 21 ਤੋਪਾਂ ਦੀ ਸਲਾਮੀ ਦੇਣੀ ਬਣਦੀ ਆ, 21 ਤੋਪਾਂ ਦੀ, ਜਿਹਨੇ ਵੀ ਆਹ ਇੱਟਾਂ ਰੋੜੇ ਸੜਕ ਦੇ ਉੱਪਰ ਸੁੱਟੇ ਆ। ਇਹ ਵੀਰ ਮੇਰਿਓ ਕੋਈ ਭਲਾਈ ਦਾ ਕੰਮ ਨਹੀਂ ਐ, ਇਹ ਕਿਸੇ ਦੀਆਂ ਲੱਤਾਂ ਬਾਹਾਂ ਤੋੜਨ ਵਾਲਾ ਕੰਮ ਵਾ। ਅੱਜ ਕੱਲ੍ਹ ਅਸਲ ਦੇ ਵਿੱਚ ਟ੍ਰੈਂਡ ਹੀ ਚੱਲਿਆ ਹੋਇਆ ਵਾ, ਜਿੰਨਾ ਵੀ Concrete ਹੁੰਦਾ ਵਾ ਜਾਂ ਇੱਟਾਂ ਵਾਧੂ ਘਾਟੂ ਜਿੰਨੀਆਂ ਵੀ ਹੁੰਦੀਆਂ ਨੇ, ਸੁੱਟਣ ਨੂੰ ਹੋਰ ਕੋਈ ਥਾਂ ਨਹੀਂ ਲੱਭਦੀ, ਚਲੋ ਸੜਕ ਦੇ ਉੱਪਰ ਹੀ ਸੁੱਟ ਦਈਏ। ਬੜਾ ਵੱਡਾ ਸਮਾਜ ਭਲਾਈ ਦਾ ਕੰਮ ਆ ਭਰਾ ਮੇਰਿਓ ਇਹ, ਬੜਾ ਵੱਡਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਆਹ ਇਦਾਂ ਇੱਟਾਂ ਰੋੜੇ ਸੁੱਟਣ ਦੇ ਲਈ। ਇਹ ਹੈਗਾ ਮੇਰਾ ਪਿੰਡ Sabuwal ਤੇ ਕਰਾ ਰਾਮ ਸਿੰਘ ਦਾ ਬਾਰਡਰ ਕਹਿ ਲਈਏ ਆਪਾਂ। ਹੁਣ ਆਪਾਂ ਚੱਲਦੇ ਆਂ ਅੱਗੇ ਪਿੰਡ ਦੇ ਵਿੱਚ। ਬਾਹਰ-ਬਾਹਰ ਤੁਹਾਨੂੰ ਆਪਾਂ ਫਿਰਨੀ ਦਿਖਾਉਣੇ ਆ। 4 ਸਾਲ ਤੋਂ ਉੱਪਰ ਹੋ ਗਏ ਆ ਇਹ ਸੜਕ ਦਾ, ਪਹਿਲਾਂ ਹੀ ਮੰਦੜੇ ਹਾਲ ਨੇ ਸੜਕ ਦੇ। ਜਦੋਂ ਮੀਂਹ ਪੈ ਜਾਂਦਾ, ਗੋਡੇ ਗੋਡੇ ਪਾਣੀ ਹੁੰਦਾ ਵਾ। ਮੀਂਹ ਇੱਕ ਦਿਨ ਪੈਂਦਾ ਵਾ ਤਾਂ 15-15 ਦਿਨ ਪਾਣੀ ਨਹੀਂ ਸੁੱਕਦਾ ਇੱਥੋਂ। ਇਸ ਪਾਸੇ ਰਹਿੰਦੇ ਵੀ ਜ਼ਿਆਦਾ ਆਪਣੇ ਜਿਹੜੇ ਭੈਣਾਂ ਭਰਾ ਨੇ ਬਾਲਮੀਕ ਭਾਈਚਾਰੇ ਵਾਲੇ, ਉਹ ਭੈਣਾਂ ਭਰਾ ਰਹਿੰਦੇ ਨੇ ਤੇ ਦਿਹਾੜੀਆਂ ਕਰਦੇ ਨੇ। ਕੋਲੋਂ ਪੈਸੇ ਪਾ ਕੇ ਉਹਨਾਂ ਨੇ ਕਈ ਵਾਰੀ ਮਿੱਟੀ ਪਾਈ ਆ ਸੜਕ ਤੇ, ਕਈ ਵਾਰੀ ਦਿਹਾੜੀਆਂ ਕਰਨ ਵਾਲਿਆਂ ਨੇ ਕੋਲੋਂ ਪੈਸੇ ਪਾ ਕੇ। ਹੋ ਸਕਦਾ ਕਿਸੇ ਦਾਨੀ ਸੱਜਣ ਨੇ ਵੀ ਥੋੜ੍ਹੀ ਬਹੁਤੀ ਮਦਦ ਕਰ ਦਿੱਤੀ ਹੋਵੇ। ਆਹ ਦੇਖੋ ਤੁਸੀਂ, ਇਹਦੇ ਉੱਪਰ ਕਈ ਵਾਰੀ ਇਹਨਾਂ ਨੇ ਮਿੱਟੀ ਪਾ ਲਈ ਆ ਕੋਲੋਂ ਪੈਸੇ ਪਾ ਕੇ। ਇਹ 4 ਸਾਲ ਤੋਂ ਉੱਪਰ ਹੋ ਗਏ ਨੇ। ਪਤਾ ਨਹੀਂ ਆਪਾਂ ਨੂੰ ਇਹ ਕਿਹਨੇ ਬਣਾਉਣਾ, ਆਪਾਂ ਐਵੇਂ ਕਹੀਏ, ਕਿਉਂਕਿ ਆਪਾਂ ਇਹਦੇ ਬਾਰੇ ਕੁਝ ਕਹਿ ਹੀ ਨਹੀਂ ਸਕਦੇ। ਆਪਾਂ ਨੂੰ ਪਤਾ ਹੀ ਨਹੀਂ ਗਾ ਬਣਾਉਣਾ ਕਿਹਨੇ ਆ। ਪਤਾ ਨਹੀਂ ਰੱਬ ਇਹਦੀ ਕਦੋਂ ਸੁਣੂਗਾ। ਬਾਕੀ ਆ ਜਿਹੜੇ ਮੇਰੇ ਵੀਰ ਇੱਟਾਂ ਰੋੜੇ ਸਿੱਟਦੇ ਆ, ਇਹਨਾਂ ਦੇ ਚਰਨਾਂ 'ਚ ਬੇਨਤੀ ਆ ਭਾਈ, ਪਹਿਲਾਂ ਹੀ ਹਾਲ ਮੰਦੜੇ ਨੇ ਸੜਕਾਂ ਦੇ, ਤੁਸੀਂ ਇਹੋ ਜਿਹਾ ਕੰਮ ਨਾ ਕਰੋ ਮੇਰੇ ਵੀਰ।